ਰਾਜਨੀਤਿਕ ਬਣ ਕੇ ਰਹੂੰਗਾ ਮੈਂ, ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ, ਅੱਜ ਮੇਰੇ ਨਾਲ ਚਾਰ ਲੋਕ ਹੈ, ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਿਆਂ ਚੋਂ ਨਹੀਂ ਹੈਗਾ। ਜਿੱਦੇ ਮੇਰੇ ਚਾਹਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕਦਾ, ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ, ਮੈਂ ਜ਼ਰੂਰ ਆ ਜਾਊਂਗਾ ਉੱਧਰ।
ਪਰ ਤੁਹਾਨੂੰ ਲੱਗ
ਮੈਨੂੰ ਰਾਜਨੀਤੀ ਨਾਲ ਜੋੜ ਦਿਓ ਕਦੇ, ਮੈਂ ਨਹੀਂ ਹੈ ਮੇਰਾ ਹਾਲੇ ਕੋਈ ਮਨ ਨਹੀਂ, ਮੈਂ ਇਨਕਾਰ ਵੀ ਨਹੀਂ ਕਰਦਾ ਇਸ ਕਰਕੇ, ਮੈਂ ਕਦੇ ਨਹੀਂ ਕਿਹਾ ਮੈਂ ਰਾਜ ਰਾਜਨੀਤਿਕ ਬਣ ਕੇ ਰਹੂੰਗਾ ਮੈਂ, ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ, ਅੱਜ ਮੇਰੇ ਨਾਲ ਚਾਰ ਲੋਕ ਹੈ, ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਿਆਂ ਚੋਂ ਨਹੀਂ ਹੈਗਾ। ਜਿੱਦੇ ਮੇਰੇ ਚਾਹਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕਦਾ, ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ, ਮੈਂ ਜ਼ਰੂਰ ਆ ਜਾਊਂਗਾ ਉੱਧਰ।
ਪਰ ਤੁਹਾਨੂੰ ਲੱਗ
ਬੰਦੇ ਨੂੰ ਸਿਆਸਤ ਚ ਆਉਣਾ ਚਾਹੀਦਾ, ਕੁਝ ਨਾ ਕੁਝ ਚੇਂਜ ਹੋ ਜੇ।
ਮੈਂ ਬੇਟਾ ਮੇਰਾ ਕੋਈ ਮਤਲਬ ਮੈਂ ਕਦੇ ਰਾਜਨੀਤੀ ਨੂੰ ਨਕਾਰਿਆ ਵੀ ਨਹੀਂ ਅਜੇ ਤੱਕ, ਕਦੇ ਵੀ ਮੈਂ ਨਹੀਂ ਜਾਊਂਗਾ, ਪਰੰਤੂ ਜਿਹੜੀ ਮੇਰੀ ਮੌਜੂਦਾ ਕੰਡੀਸ਼ਨ ਹੈ, ਮੇਰੇ ਲਈ ਸਭ ਤੋਂ ਪਹਿਲਾਂ ਮੇਰੇ ਪੁੱਤ ਦਾ ਜਸਟਿਸ ਹੈ। ਜਦ ਤੱਕ ਮੈਨੂੰ ਜਸਟਿਸ ਨਹੀਂ ਮਿਲਦਾ, ਮੈਂ ਕਿਸੇ ਅਹੁਦੇ
ਇਹ ਲੱਗਦਾ ਨਹੀਂ ਜਸਟਿਸ ਵਾਸਤੇ ਇਹ ਰਸਤਾ ਠੀਕ ਨਹੀਂ ਗਾ? ਜੇ ਸਿਆਸਤ ਚ ਆਓ ਤਾਂ ਤੁਸੀਂ ਆਪਦੀ ਆਵਾਜ਼ ਆ ਬੁਲੰਦ ਕਰ ਸਕਦੇ ਹੋ, ਇੰਨੇ ਲੋਕਾਂ ਦੀ ਤੁਹਾਡੀ ਸਪੋਰਟ ਮਿਲੇਗੀ।
ਬੇਟਾ ਵੈਸੇ ਕਿਹਾ ਜਾਂਦਾ, ਮੈਂ ਵੀ ਕਦੇ ਕਦੇ ਸੋਚਦਾ ਹੁੰਦਾ ਵੀ ਮੈਂ ਸ਼ਾਇਦ ਜੇ ਸੰਸਦ ਦੇ ਵਿੱਚ ਆਵਾਜ਼ ਚੁੱਕ ਸਕਦਾ, ਪਰੰਤੂ ਤੁਸੀਂ ਇੱਥੇ ਦੇਖੋ ਸੌ ਚੋਂ ਨੜਿਨਵੇਂ ਜਿਹੜੇ ਬੰਦੇ ਨੂੰ ਦੂਜੀ ਭਾਸ਼ਾ ਬੋਲ ਰਹੇ ਨੇ।
ਹੂੰ ਹੂੰ ਹੂੰ
ਇਸੇ ਕਰਕੇ ਜਿਹੜੀ ਸਾਡੀ ਲੀਡਰ ਸਾਹਿਬਾਨ ਦੀ ਲੋਕਾਂ ਦੇ ਵਿੱਚ ਇੱਜ਼ਤ ਘਟੀ ਹੈ, ਪੈਸੇ ਨੂੰ ਤਰਜੀਹ ਵੱਧ ਦਿੱਤੀ ਜਾ ਰਹੀ ਹੈ, ਲੋਕਾਂ ਦੇ ਇਮੋਸ਼ਨ ਨੂੰ, ਲੋਕਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ। ਇਸੇ ਕਰਕੇ ਤਾਂ ਦਰ ਦਰ ਭਟਕਦੇ ਫਿਰਦੇ ਹੁਣ ਸਾਰੇ। ਹੁਣ ਜਿਹੜੀਆਂ ਪਾਰਟੀਆਂ ਸੈਂਟਰ 'ਚ ਹੈ ਚਾਹੇ ਇੱਥੇ ਨੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਸਾਰੇ ਸਤਿਕਾਰਯੋਗੋ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ, ਪਰੰਤੂ ਨਹੀਂ, ਜਿਸ ਕੰਡੀਸ਼ਨ 'ਚੋਂ ਮੈਂ ਦੋ ਸਾਲ 'ਚ ਲੰਘਿਆ, ਜਿਵੇਂ ਅਸੀਂ ਰਾਤਾਂ ਤੇ ਦਿਨ ਗੁਜ਼ਾਰੇ ਨੇ ਬਹਿ ਬਹਿ ਕੇ, ਮੇਰਾ ਸ਼ੇਰ ਵਰਗਾ ਪੁੱਤ ਹਿੱਕ ਤੇ ਆ ਚੜ੍ਹਦਾ ਜਦੋਂ ਅੱਖ ਲੱਗਦੀ ਹੈ। ਨਹੀਂ, ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ, ਤੁਸੀਂ ਮੁਬਾਰਕਾਂ ਦਿਓ, ਬਲੈਸਿੰਗ ਦਿਓ, ਤੁਹਾਡੀ ਇਨਸਾਨੀਅਤ ਹੈ, ਤੁਹਾਡੇ ਪਰਿਵਾਰ ਦੀ ਇੱਜ਼ਤ ਕਰਦੇ, ਪਰਮਾਤਮਾ ਤੁਹਾਨੂੰ ਤਰੱਕੀਆਂ, ਲੰਮੀਆਂ ਉਮਰਾਂ, ਰਾਜ ਭਾਗ ਬਖਸ਼ੇ, ਸਾਨੂੰ ਕੋਈ ਜਲਸੀ ਨਹੀਂ ਕਿਸੇ ਤੋਂ। ਪਰੰਤੂ ਨਹੀਂ ਸਾਡਾ ਸਾਡਾ ਉਜੜੇ ਹੋਇਆਂ ਦਾ
ਕੀ ਲੱਗਦਾ ਲੜਾਈ ਬਲਕੌਰ ਜੀ ਕਿੱਡੀ ਲੰਮੀ ਹੋਰ ਲੜਾ- ਲੜਾਈ ਕਿੱਡੀ ਲੰਮੀ ਹੋਰ ਲੜਨੀ ਪਊਗੀ, ਕੀ ਲੱਗਦਾ ਜਸਟਿਸ ਵਾਸਤੇ?
ਬਿਲਕੁਲ ਲੜੂੰਗਾ ਜੀ। ਹੁਣ ਮੈਨੂੰ ਦੇਖੋ, ਜੇ ਮੈਨੂੰ ਰਾਹਤ ਦਿੱਤੀ ਹੈ, ਤੁਹਾਡੀਆਂ ਦੁਆਵਾਂ ਨੇ ਦਿੱਤੀ ਹੈ, ਆਮ ਲੋਕਾਂ ਦੀਆਂ ਅਰਦਾਸਾਂ ਨੇ ਦਿੱਤੀ ਹੈ, ਅਕਾਲ ਪੁਰਖ ਨੇ ਦਿੱਤੀ ਹੈ ਨਾ, ਉਹਨਾਂ ਨੇ ਮੇਰੇ ਥੋੜ੍ਹਾ ਜਿਹਾ ਵਜਨ ਘਟਾਇਆ ਸਿਰ ਤੋਂ, ਤੇ ਹੁਣ ਮੈਂ ਬੇਧੜਕ ਹੋ ਕੇ ਹੋਰ ਵੀ ਮਜ਼ਬੂਤੀ ਦੇ ਨਾਲ ਲੜੂੰਗਾ ਜਦ ਤੱਕ ਮੇਰੇ ਪੁੱਤ ਦਾ ਇਨਸਾਫ ਨਹੀਂ ਮਿਲਦਾ। ਮੈਂ ਆਮ ਲੋਕਾਂ ਦੇ ਵਿੱਚ ਜਾਊਂਗਾ, ਇਹ ਗੱਲ ਦੱਸੂੰਗਾ ਉਹਨਾਂ ਨੂੰ ਜਾ ਕੇ, ਦੇਖੋ ਜਿਹੜਾ ਮੇਰੇ ਵਸਦੇ ਰਸਦੇ ਖੁਸ਼ਹਾਲ ਪਰਿਵਾਰ ਦਾ ਇਹਨਾਂ ਲੋਕਾਂ ਨੇ ਮਾੜਾ ਹਾਲ ਕਰਤਾ, ਤੇ ਸਰਕਾਰੀ ਪੱਖ ਮੇਰੇ ਨਾਲ ਇੱਕ ਵੀ ਨਹੀਂ ਖੜਿਆ। ਤੁਸੀਂ ਇਹੋ ਜਿਹੇ ਲੋਕਾਂ ਨੂੰ ਨਾ ਚੁਣਿਓ। ਹੁਣ ਮੈਂ ਮੇਰਾ ਕਿਸੇ ਨਾਲ ਅਕਾਲੀ ਨਾਲ ਵਿਰੋਧ ਨਹੀਂ, ਮੇਰਾ ਕਿਸੇ ਕਾਂਗਰਸੀ ਨਾਲ ਨਹੀਂ, ਮੇਰਾ ਕਿਸੇ ਮੇਰੇ ਉਸ ਵਿਅਕਤੀ ਨਾਲ ਵਿਰੋਧ ਹੈ ਜਿਹੜਾ ਗੁੰਡਾਗਰਦੀ ਨੂੰ ਸ਼ਹਿ ਦਿੰਦਾ ਹੈ। ਅਸੀਂ ਵਪਾਰ ਕਰਦੇ ਹਾਂ, ਦੁਕਾਨ ਕਰਦੇ ਹਾਂ, ਸਾਨੂੰ ਗਿਆਰਾਂ ਵਜੇ ਤੱਕ ਹੱਕ ਹੈ ਯਾਰ, ਅਸੀਂ ਦੁਕਾਨ ਖੋਲ੍ਹ ਕੇ ਬਾਹਰ ਆਪਦਾ ਬਹਿ ਬਹਿ ਸਕਦੇ ਹਾਂ ਗੇਟ ਤੇ, ਕਿਉਂ ਨਹੀਂ ਬੈਠਣ ਦਿੰਦੇ ਤੁਸੀਂ? ਇੱਕ ਦੋ ਪੈਸਿਆਂ ਦਾ ਗੁੰਡਾ ਹੱਥ 'ਚ ਪਿਸਤੌਲ ਲੈ ਕੇ ਉਹ ਸਾਥੋਂ ਸਤਿ ਸ੍ਰੀ ਅਕਾਲ ਭਾਲਦਾ, ਉਹ ਡੀਸੀ ਵਰਗੀ ਫੀਲਿੰਗ ਲੈਂਦਾ ਕਿ ਕਿਉਂ ਯਾਰ, ਕਿੱਥੇ ਕਾਨੂੰਨ ਸਾਡਾ? ਤਿੰਨ ਸੌ ਦੋ ਦਾ ਮੇਰੇ ਪੁੱਤ ਤੇ ਪਰਚਾ ਹੈ ਤੇ ਅੱਜ ਤੱਕ ਮੇਰਾ ਕੇਸ ਪੌਣੇ ਦੋ ਸਾਲ ਹੋ ਗਏ, ਕੇਸ ਸਟਾਰਟ ਨਹੀਂ ਹੋਇਆ।
ਮੈਂ ਸੱਤਾ ਵਾਲੇ ਲੋਕਾਂ ਨੂੰ ਇਹੀ ਗੱਲ ਉਹਨਾਂ ਦੇ ਸਾਹਮਣੇ ਰੱਖਣੀ ਹੈ ਵੀ ਤੁਸੀਂ ਮੇਰੇ ਕੋਲੇ ਦੋ ਸਵਾਲ ਲੈ ਕੇ ਆਇਓ, ਜਦੋਂ ਵੀ ਤੁਸੀਂ ਮੈਨੂੰ ਮਿਲਣਾ, ਮੈਨੂੰ ਜਿੱਥੇ ਮਰਜ਼ੀ ਬੁਲਾ ਲੂੰਗਾ, ਮੈਂ ਨੰਗੇ ਪੈਰੀਂ ਤੁਰ ਕੇ ਤੁਹਾਡੇ ਕੋਲੇ ਆ ਜਾਊਂਗਾ, ਮੈਨੂੰ ਸੁਨੇਹੇ ਦੇਣ ਦੀ ਲੋੜ ਨਹੀਂ ਹੈ। ਦੱਸੋ ਲਾਰੈਂਸ ਦੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਹੈ? ਤੁਹਾਡੇ ਸਾਲ ਭਰ ਤੁਸੀਂ ਉਹਦੀ ਇੰਟਰਵਿਊ ਕਰਵਾਤੀ, ਸਰਕਾਰ ਹਾਲੇ ਤੱਕ ਵੀ ਤਿੰਨ ਮਹੀਨੇ ਦਾ ਸਮਾਂ ਮੰਗਦੀ ਵੀ ਇੰਟਰਵਿਊ ਹੋਈ ਕਿੱਥੇ, ਕਰਾਈ ਤੁਹਾਡੇ ਪੁਲਿਸ ਨੇ ਹੈ, ਤੁਹਾਡੀ ਕਸਟਡੀ ਦੇ ਵਿੱਚ ਹੈ। ਤੁਸੀਂ ਲੱਭਦੇ ਫਿਰਦੇ ਹੋ ਆਸੇ-ਪਾਸੇ ਵੀ ਅਸੀਂ ਫਲਾਨੀ ਜਾਂਚ ਕਰਦੇ, ਜਾਂਚ। ਇਹਨਾਂ ਗੱਲਾਂ ਤੋਂ ਬਾਅਦ ਆ ਜੋ ਲੋਕ ਜਾਣਦੇ ਆ। ਮੈਂ ਲੋਕਾਂ ਨੂੰ ਇਹੀ ਗੱਲ ਦੱਸਣੀ ਵੀ ਕੀ ਮੈਨੂੰ ਪਤਾ ਨਹੀਂ ਮੇਰੀ ਕਸਟਡੀ ਦੇ ਅੰਦਰ ਮੁਲਜ਼ਮ ਹੈ ਉਹ ਕਿ ਉਹ ਕਿੱਥੇ ਇੰਟਰਵਿਊ ਕਰ ਰਿਹਾ, ਸਾਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਵੀ ਉਹ ਰਾਜਸਥਾਨ ਦਾ ਜਿਹੜਾ ਰਾਜਪੂਤਾਂ ਦਾ ਆਗੂ ਕੀ ਨਾਂ, ਸੁਖਦੇਵ ਸ਼ਾਇਦ ਨਾਂ ਸੀ ਉਹਦਾ, ਉਹਦੇ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਬਣ ਰਹੀ ਹੈ। ਉਹ ਤੁਹਾਡੇ ਸੂਤਰ ਤੁਹਾਨੂੰ ਦੱਸ ਦਿੰਦੇ ਆ। ਇੱਕ ਕੈਮਰੇ ਲਾ ਕੇ ਇੱਕ ਐਚ ਡੀ ਵੀਡੀਓ ਬਣ ਰਹੀ ਹੈ, ਉੱਥੇ ਇੰਟਰਵਿਊ ਹੋ ਰਹੀ ਹੈ, ਪੱਤਰਕਾਰ ਪਹੁੰਚ ਰਿਹਾ, ਉਹਦਾ ਪ੍ਰਬੰਧ ਕੀਤਾ ਗਿਆ, ਸੈੱਟ ਵਰਗਾ ਉਹਦਾ ਉੱਥੇ ਇੰਨਾ ਵਧੀਆ ਸੈੱਟ ਲਾਇਆ ਗਿਆ, ਉਹਦਾ ਤੁਹਾਨੂੰ ਪਤਾ ਨਹੀਂ ਲੱਗਿਆ ਇਸ ਗੱਲ ਦਾ। ਕਿਉਂ ਝੂਠ ਬੋਲਦੇ ਹੋ? ਹਾਈ ਕੋਰਟ ਵੀ ਤੁਹਾਡੇ ਖਿਲਾਫ ਬੋਲੀ ਜਾਂਦੀ ਹੈ, ਫੈਸਲੇ ਦੇ ਰਹੀ ਹੈ ਉਸ ਗੱਲ ਤੇ। ਭਾਈ ਦੱਸੋ, ਤੁਸੀਂ ਹਾਈ ਕੋਰਟ ਨੂੰ ਵੀ ਲਾਰੇ ਲਾਈ ਜਾਂਦੇ ਹੋ ਯਾਰ, ਫਿਰ ਲੋਕਾਂ ਦਾ ਵਿਸ਼ਵਾਸ ਤੁਹਾਡੇ 'ਚ ਕਿਵੇਂ ਬਣੂਗਾ ਇਸ ਗੱਲ 'ਚ, ਜਦੋਂ ਤੁਸੀਂ ਮੰਨਦੇ ਤਾਂ ਅਦਾਲਤ ਦੇ ਹੁਕਮ ਵੀ ਨਹੀਂ। ਪਰ ਆਪਾਂ ਨੂੰ ਇਸ ਗੱਲ ਦੀ, ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਵਧਾਈ ਦਿੰਦਾ ਇਸ ਗੱਲ ਦੀ ਵੀ ਆਪਣੀ ਉਸ ਪ੍ਰਮਾਤਮਾ ਨੇ ਸੁਣੀ ਹੈ, ਉਹਨੇ ਆਪਣੇ ਹੱਕ 'ਚ ਫੈਸਲਾ ਦਿੱਤਾ ਹੈ ਵੀ ਇਹਨਾਂ ਦਰਿੰਦਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਸਰਕਾਰ ਸੱਤਾ 'ਚ ਬੈਠੇ ਲੋਕਾਂ ਨੂੰ ਵੀ ਆਉਣੀ ਚਾਹੀਦੀ ਹੈ ਵੀ ਦੇਖੋ ਤਿੰਨ ਕਰੋੜ ਲੋਕਾਂ ਨੇ ਜਸ਼ਨ ਮਨਾਇਆ ਜਦੋਂ ਮੇਰਾ ਪੁੱਤ ਦੁਨੀਆ ਦੇ ਵਿੱਚ ਆਉਂਦਾ ਹੈ, ਜਦੋਂ ਜਾਂਦਾ ਲੱਖਾਂ ਲੋਕਾਂ ਨੇ ਦੁੱਖ ਮਨਾਇਆ, ਉਦੋਂ ਵੀ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਸਮਝੋ। ਤੁਹਾਡੇ ਕੋਲ ਵੇਲਾ ਹੈ, ਤੁਹਾਡੇ ਕੋਲ ਸਮਝਣ ਦਾ ਵੇਲਾ ਹੈ। ਸੱਤਾ ਬਹੁਤਾ ਚਿਰ ਨਹੀਂ ਰਹਿੰਦੀ, ਕਿਸੇ ਕੋਲ ਪੰਜ ਸਾਲ ਇੱਥੋਂ ਵੱਡੇ ਵੱਡੇ ਹੋ ਹੋ ਕੇ ਤੁਰ ਗਏ। ਇਸ ਚੀਜ਼ ਦਾ ਹੰਕਾਰ ਨਾ ਕਰੋ, ਸੇਵਾ ਇਹਨਾਂ ਲੋਕਾਂ ਦੀ ਹੈ, ਇਹਨਾਂ ਨੂੰ ਸਿੱਧੇ ਰਾਹ ਪਾ ਦਿਓ, ਕਿਸੇ ਦੇ ਪੁੱਤ ਨਾ ਮਰਵਾਓ। ਇੱਕ ਮੌਤ ਕਿੰਨੇ ਰਿਸ਼ਤੇ ਸਮੇਟ ਕੇ ਨਾਲ ਲੈ ਜਾਂਦੀ ਹੈ, ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ। ਸਾਨੂੰ ਪੁੱਛ ਕੇ ਦੇਖੋ ਸਾਡੀ ਰਾਤ ਕਿਵੇਂ ਲੰਘਦੀ ਹੈ, ਦਿਨ ਕਿਵੇਂ ਲੰਘਦਾ ਹੈ। ਤੇ ਤੁਸੀਂ ਮੈਨੂੰ ਰਾਜਨੀਤੀ ਨਾਲ ਜੋੜਦੇ ਹੋ, ਕਦੇ ਮੈਂ ਨਹੀਂ ਹੈ, ਮੇਰਾ ਹਾਲੇ ਕੋਈ ਮਨ ਨਹੀਂ, ਮੈਂ ਇਨਕਾਰ ਵੀ ਨਹੀਂ ਕਰਦਾ ਇਸ ਕਰਕੇ, ਮੈਂ ਕਦੇ ਨਹੀਂ ਕਿਹਾ ਮੈਂ ਰਾਜ ਰਾਜਨੀਤਿਕ ਬਣ ਕੇ ਰਹੂੰਗਾ ਮੈਂ, ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ, ਅੱਜ ਮੇਰੇ ਨਾਲ ਚਾਰ ਲੋਕ ਹੈ, ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਿਆਂ ਚੋਂ ਨਹੀਂ ਹੈਗਾ। ਜਿੱਦੇ ਮੇਰੇ ਚਾਹਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕਦਾ, ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ, ਮੈਂ ਜ਼ਰੂਰ ਆ ਜਾਊਂਗਾ ਉੱਦਾਂ।
ਪਰ ਤੁਹਾਨੂੰ ਲੱਗਦਾ ਹੈ ਜੀ ਕਿ ਹੁਣ ਜਿਹੜੇ ਲੀਡਰ ਵੋਟਾਂ ਲੈਣ ਜਾਣਗੇ, ਇਲੈਕਸ਼ਨ ਹੈਗਾ, ਦੇਸ਼ ਦੀ ਸਰਕਾਰ ਚੁਣੀ ਜਾਣੀ ਹੈ, ਤਾਂ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਸ਼ੁਭਦੀਪ ਵਾਲੇ ਮਾਮਲੇ 'ਚ ਜਵਾਬ ਲੈਣ ਉਹਨਾਂ ਤੋਂ?
ਮੈਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹੀ ਗੱਲ ਲੋਕਾਂ ਨੂੰ ਕਹਿਣਾ ਵੀ ਜਾਂ ਜਿੰਨੇ ਮੇਰੇ ਪੁੱਤ ਨੂੰ ਪਿਆਰ ਕਰਦੇ ਹੋ ਤੁਸੀਂ, ਸਿੱਧੂ ਦੀ ਸੋਚ ਨੂੰ ਤੁਸੀਂ ਪਿਆਰ ਕਰਦੇ ਹੋ, ਤੁਸੀਂ ਸਮਝਦੇ ਹੋ ਵੀ ਇਹ ਬਹੁਤ ਮਾੜਾ ਹੋਇਆ ਹੈ, ਪਰ ਹੁਣ ਤੁਹਾਡੇ ਕੋਲੇ ਮੌਕਾ ਵੀਰੋ, ਪੁੱਛਿਓ ਇਹਨਾਂ ਨੂੰ। ਮੇਰੇ ਕੋਲ ਮੈਂ ਦੋ ਚਾਰ ਦਿਨ ਦੇ ਵਿੱਚ ਆਪਦੇ ਆਪਣੇ ਸਵਾਲ ਵੀ ਅਪਲੋਡ ਕਰੂੰਗਾ, ਜਿਹੜੀਆਂ ਮੈਂ ਤੁਹਾਨੂੰ ਹਾਈ ਕੋਰਟ ਦੇ ਫੈਸਲੇ ਨੂੰ ਕਿਉਂ ਨਹੀਂ ਮੰਨਦੇ, ਇੱਕ ਗੁੰਡੇ ਦੀ ਇੰਟਰਵਿਊ ਤੁਸੀਂ ਕਿਵੇਂ ਕਰਵਾਤੀ, ਅੱਜ ਤੱਕ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ, ਕਿਉਂ ਨਹੀਂ ਪਤਾ ਲੱਗਿਆ ਕਿਹੜੇ ਲੋਕਾਂ ਨੇ ਸਿਕਿਉਰਿਟੀ ਲੀਕ ਕੀਤੀ, ਸਰਕਾਰ 'ਚ ਬੈਠੇ ਲੋਕਾਂ ਨੇ ਮੇਰੇ ਪੁੱਤ ਦੀ ਸਿਕਿਉਰਿਟੀ ਵਾਪਸ ਲਈ ਪਹਿਲੀ ਗੱਲ ਤਾਂ, ਫਿਰ ਵਾਪਸ ਕੀਤੀ ਹੋਈ ਨੂੰ ਅਨਾਉਂਸ ਕੀਤਾ। ਇਹਨਾਂ ਕੀ ਤੁਸੀਂ ਆਪਦੇ ਵਿਭਾਗ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੱਕ? ਹੁਣ ਖੁੱਡੀਆਂ ਸਾਹਿਬ ਵੀ ਮੇਰੇ ਸਤਿਕਾਰਯੋਗ ਨੇ, ਮੈਂ ਇਹਨਾਂ ਨੂੰ ਵੀ ਮਿਲਿਆ। ਜਦੋਂ ਸੀਐਮ ਸਾਹਿਬ ਮਾਨਸਾ ਆਏ, ਉਸ ਤੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਜਾ ਕੇ ਬੈਠਿਆ, ਤਾਂ ਮੈਨੂੰ ਉਦੋਂ ਕੈਬਨਿਟ ਮਿਨਿਸਟਰ ਨੇ, ਜਿਹੜਾ ਅੰਮ੍ਰਿਤਸਰ ਤੋਂ ਖੜੇ ਹੋਏ ਨੇ ਹੁਣ ਲੋਕ ਸਭਾ ਦੇ ਵਿੱਚ, ਉਹਨਾਂ ਨੇ ਕਿਹਾ ਵੀ ਤੁਹਾਨੂੰ ਵੀਹ ਤਰੀਕ ਨੂੰ ਮਿਲਾ ਦਾਂਗੇ ਸੀਐਮ ਸਾਹਿਬ ਨੂੰ, ਤੁਸੀਂ ਧਰਨਾ ਦਿਓ। ਮੈਂ ਕਿਹਾ ਮੈਂ ਵੀ ਨਹੀਂ ਦੇਣਾ ਚਾਹੁੰਦਾ ਧਰਨਾ, ਤਾਂ ਧਰਨਾ ਦੇਣਾ ਹੁੰਦਾ ਤਾਂ ਮੈਂ ਉਦੋਂ ਦੇਂਦਾ ਜਿੱਦੇ ਮੈਂ ਪੁੱਤ ਦੀ ਡੈੱਡ ਬੋਡੀ ਲਈ ਬੈਠਾ ਸੀ। ਉਦੋਂ ਮੇਰੇ ਨਾਲ ਲੱਖਾਂ ਲੋਕਾਂ ਦੀ ਤਾਦਾਦ ਸੀ। ਮੈਨੂੰ ਇਹ ਲੱਗਿਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਜਾਵੇ, ਕੋਈ ਸਾੜ ਫੂਕ ਦੀ ਘਟਨਾ ਨਾ ਹੋ ਜਾਵੇ। ਮੈਂ ਇੱਕ ਜ਼ਿੰਮੇਵਾਰ ਫੌਜੀ ਹਾਂ, ਮੈਂ ਡਿਸਪਲਿਨ 'ਚ ਰਹਿ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ, ਉਦੋਂ ਹੀ ਕਰ ਦਿੰਦਾ। ਪਰੰਤੂ ਮੈਂ ਇਹਨਾਂ ਦੇ ਸਾਹਮਣੇ ਵੀ ਸਵਾਲ ਰੱਖੇ ਸੀ ਵੀ ਮੇਰੀ ਆਹ ਕੈਬਨਿਟ ਸਾਹਿਬ ਤੋਂ, ਸੀਐਮ ਸਾਹਿਬ ਤੋਂ ਪੁੱਛ ਕੇ ਲਿਆ ਦਿਓ ਵੀ ਮੇਰੀਆਂ ਇਹ ਗੱਲਾਂ ਜਾਇਜ਼ ਨੇ, ਜੇ ਜਾਇਜ਼ ਨੇ ਤਾਂ ਮੈਨੂੰ ਹਾਂ ਨਾ ਉੱਤਰ ਦਿਓ। ਅੱਜ ਤੱਕ ਮੰਤਰੀ ਸਾਹਿਬ ਨੇ ਮੈਨੂੰ ਨਹੀਂ ਉਹਦਾ ਉੱਤਰ ਦਿੱਤਾ ਹਾਲੇ ਤੱਕ। ਹੋ ਸਕਦਾ ਉਹਨੂੰ ਕਿਸੇ ਨੇ ਅੱਗੇ ਨਾ ਦਿੱਤਾ, ਪਰ ਮੈਨੂੰ ਐਂ ਤਾਂ ਕਹਿੰਦੇ ਭਾਈ ਮੇਰੀ ਸੀਐਮ ਸਾਹਿਬ ਨੇ ਸੁਣੀ ਨਹੀਂ, ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕਰ
ਅੱਛਾ, ਇੱਕ ਆ
ਬਲਕੌਰ ਜੀ, ਅੱਜ ਦਾ ਅੱਜ ਦਾ ਸਵਾਲ, ਖੁਸ਼ੀ ਦਿੱਤੀ ਆ ਪਰਮਾਤਮਾ ਨੇ ਦੁਬਾਰਾ, ਸਿੱਧੂ ਮੂਸੇਵਾਲੇ ਦਾ ਗਾਣਾ ਕਦੋਂ ਲੋਕਾਂ ਦੇ ਸਪੁਰਦ ਹੋ ਰਿਹਾ?
ਸਕਦਾ।
ਲੋਕ ਬੜੀ ਡਿਮਾਂਡ ਕਰ ਰਹੇ ਵੀ ਨਵਾਂ ਗਾਣਾ ਰਿਲੀਜ਼ ਹੋ ਰਿਹਾ ਜਲਦੀ।
ਦੇਖੋ ਜੀ, ਅਸੀਂ ਹੁਣ ਨਾ ਕੁਛ ਇਹਦੇ 'ਚ ਪ੍ਰੋਬਲਮ ਇਹ ਹੁੰਦੀਆਂ ਨੇ ਵੀ ਕਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ, ਜਿਹਨਾਂ ਸਟੈਫ ਲੰਡਨ ਆਈ ਸੀ ਆਪਣੇ ਕੋਲ ਯੂਕੇ ਤੋਂ, ਸਟੀਲ ਬੈਂਗਲ ਯੂਕੇ ਵਾਲੇ, ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਛ। ਉਹ ਉਹ ਸਾਡੇ ਤੋਂ ਡੇਟਾ ਮੰਗ ਰਹੇ ਨੇ, ਉਹ ਜੀ ਉਹ ਪਹਿਲਾਂ ਰਿਲੀਜ਼ ਕਰਦੇ, ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡ ਦਾਂਗੇ।
ਇਹ ਲਗਭਗ ਕਦੋਂ ਕਰ ਸਕਦੇ ਜੀ?
ਹਾਂਜੀ, ਬਸ ਉਹਨਾਂ ਨਾਲ ਉਹਨਾਂ ਨਾਲ ਕੰਬੀਨੇਸ਼ਨ ਜਿਹਾ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ
ਲੋਕ ਉਮੀਦ ਕਰਦੇ ਕਿੰਨੀ ਜਲਦੀ?
ਤੇ ਨਾਮ ਦਾ ਫਾਈਨਲ ਹੋ ਗਿਆ ਜੀ? ਨਾਮ ਅ, ਸ਼ੁਭਦੀਪ
ਬੱਚੇ ਦਾ ਨਾਮ,
ਨਾਮ ਕੀ ਰੱਖ ਰਹੇ ਹੋ ਜੀ?
ਸਿੰਘ ਥ੍ਰੀ ਰੱਖਿਆ
ਬੱਚੇ ਦਾ ਨਾਮ।
ਬੱਚੇ ਦਾ।
ਜਾਊ ਨਾ?
ਤੇ ਤੁਸੀਂ ਮੈਨੂੰ ਰਾਜਨੀਤੀ ਨਾਲ ਜੋੜਦੇ ਹੋ ਕਦੇ, ਮੈਂ ਨਹੀਂ ਹੈ ਮੇਰਾ ਹਾਲੇ ਕੋਈ ਮਨ ਨਹੀਂ, ਮੈਂ ਇਨਕਾਰ ਵੀ ਨਹੀਂ ਕਰਦਾ ਇਸ ਕਰਕੇ, ਮੈਂ ਕਦੇ ਨਹੀਂ ਕਿਹਾ ਮੈਂ ਰਾਜ ਰਾਜਨੀਤਿਕ ਬਣ ਕੇ ਰਹੂੰਗਾ ਮੈਂ, ਪਰੰਤੂ ਇਹ ਕੋਈ ਜ਼ਰੂਰੀ ਨਹੀਂ ਵੀ ਅੱਜ ਇਲੈਕਸ਼ਨ ਆਈ, ਅੱਜ ਮੇਰੇ ਨਾਲ ਚਾਰ ਲੋਕ ਹੈ, ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਿਆਂ ਚੋਂ ਨਹੀਂ ਹੈਗਾ। ਜਿੱਦੇ ਮੇਰੇ ਚਾਹਣ ਵਾਲੇ ਕਹਿਣਗੇ ਵੀ ਆਪਣਾ ਇਸ ਗੱਲ ਦਾ ਭਲਾ ਹੋ ਸਕਦਾ, ਮੈਨੂੰ ਲੱਗਿਆ ਵੀ ਮੈਂ ਲੋਕਾਂ ਦਾ ਕੋਈ ਸਮਾਰ ਸਕਦਾ, ਮੈਂ ਜ਼ਰੂਰ ਆ ਜਾਊਂਗਾ ਉੱਦਾਂ।
ਪਰ ਤੁਹਾਨੂੰ ਲੱਗਦਾ ਹੈ ਜੀ ਕਿ ਹੁਣ ਜਿਹੜੇ ਲੀਡਰ ਵੋਟਾਂ ਲੈਣ ਜਾਣਗੇ, ਇਲੈਕਸ਼ਨ ਹੈਗਾ, ਦੇਸ਼ ਦੀ ਸਰਕਾਰ ਚੁਣੀ ਜਾਣੀ ਹੈ, ਤਾਂ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਅ, ਸ਼ੁਭਦੀਪ ਵਾਲੇ ਮਾਮਲੇ 'ਚ ਜਵਾਬ ਲੈਣ ਉਹਨਾਂ ਤੋਂ?
ਮੈਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹੀ ਗੱਲ ਲੋਕਾਂ ਨੂੰ ਕਹਿਣਾ ਵੀ ਜਾਂ ਜਿੰਨੇ ਮੇਰੇ ਪੁੱਤ ਨੂੰ ਪਿਆਰ ਕਰਦੇ ਹੋ ਤੁਸੀਂ, ਸਿੱਧੂ ਦੀ ਸੋਚ ਨੂੰ ਤੁਸੀਂ ਪਿਆਰ ਕਰਦੇ ਹੋ, ਤੁਸੀਂ ਸਮਝਦੇ ਹੋ ਵੀ ਇਹ ਬਹੁਤ ਮਾੜਾ ਹੋਇਆ, ਪਰ ਹੁਣ ਤੁਹਾਡੇ ਕੋਲੇ ਮੌਕਾ ਵੀਰੋ, ਪੁੱਛਿਓ ਇਹਨਾਂ ਨੂੰ। ਮੇਰੇ ਕੋਲ ਮੈਂ ਦੋ ਚਾਰ ਦਿਨ ਦੇ ਵਿੱਚ ਆਪਦੇ ਆਪਣੇ ਸਵਾਲ ਵੀ ਅਪਲੋਡ ਕਰੂੰਗਾ, ਜਿਹੜੀਆਂ ਮੈਂ ਤੁਹਾਨੂੰ ਹਾਈ ਕੋਰਟ ਦੇ ਫੈਸਲੇ ਨੂੰ ਕਿਉਂ ਨਹੀਂ ਮੰਨਦੇ, ਇੱਕ ਗੁੰਡੇ ਦੀ ਇੰਟਰਵਿਊ ਤੁਸੀਂ ਕਿਵੇਂ ਕਰਵਾਤੀ, ਅੱਜ ਤੱਕ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ, ਕਿਉਂ ਨਹੀਂ ਪਤਾ ਲੱਗਿਆ ਕਿਹੜੇ ਲੋਕਾਂ ਨੇ ਸਿਕਿਉਰਿਟੀ ਲੀਕ ਕੀਤੀ? ਸਰਕਾਰ 'ਚ ਬੈਠੇ ਲੋਕਾਂ ਨੇ ਮੇਰੇ ਪੁੱਤ ਦੀ ਸਿਕਿਉਰਿਟੀ ਵਾਪਸ ਲਈ ਪਹਿਲੀ ਗੱਲ ਤਾਂ, ਫਿਰ ਵਾਪਸ ਕੀਤੀ ਹੋਈ ਨੂੰ ਅਨਾਉਂਸ ਕੀਤਾ। ਇਹਨਾਂ ਕੀ ਤੁਸੀਂ ਆਪਦੇ ਵਿਭਾਗ ਦੀ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੱਕ? ਹੁਣ ਖੁੱਡੀਆਂ ਸਾਹਿਬ ਵੀ ਮੇਰੇ ਸਤਿਕਾਰਯੋਗ ਨੇ, ਮੈਂ ਇਹਨਾਂ ਨੂੰ ਵੀ ਮਿਲਿਆ। ਜਦੋਂ ਸੀਐਮ ਸਾਹਿਬ ਮਾਨਸਾ ਆਏ, ਉਸ ਤੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਜਾ ਕੇ ਬੈਠਿਆ, ਤਾਂ ਮੈਨੂੰ ਉਦੋਂ ਕੈਬਨਿਟ ਮਿਨਿਸਟਰ ਨੇ, ਜਿਹੜਾ ਅੰਮ੍ਰਿਤਸਰ ਤੋਂ ਖੜੇ ਹੋਏ ਨੇ ਹੁਣ ਲੋਕ ਸਭਾ ਦੇ ਵਿੱਚ, ਉਹਨਾਂ ਨੇ ਕਿਹਾ ਵੀ ਤੁਹਾਨੂੰ ਵੀਹ ਤਰੀਕ ਨੂੰ ਮਿਲਾ ਦਾਂਗੇ ਸੀਐਮ ਸਾਹਿਬ ਨੂੰ, ਤੁਸੀਂ ਧਰਨਾ ਦਿਓ। ਮੈਂ ਕਿਹਾ ਮੈਂ ਵੀ ਨਹੀਂ ਦੇਣਾ ਚਾਹੁੰਦਾ ਧਰਨਾ, ਤਾਂ ਧਰਨਾ ਦੇਣਾ ਹੁੰਦਾ ਤਾਂ ਮੈਂ ਉਦੋਂ ਦੇਂਦਾ ਜਿੱਦੇ ਮੈਂ ਪੁੱਤ ਦੀ ਡੈੱਡ ਬੋਡੀ ਲਈ ਬੈਠਾ ਸੀ।
ਉਹਦੇ ਮੇਰੇ ਨਾਲ ਲੱਖਾਂ ਲੋਕਾਂ ਦੀ ਤਾਦਾਦ ਸੀ। ਮੈਨੂੰ ਇਹ ਲੱਗਿਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਜਾਵੇ, ਕੋਈ ਸਾੜ ਫੂਕ ਦੀ ਘਟਨਾ ਨਾ ਹੋ ਜਾਵੇ। ਮੈਂ ਇੱਕ ਜ਼ਿੰਮੇਵਾਰ ਫੌਜੀ ਹਾਂ, ਮੈਂ ਡਿਸਪਲਿਨ 'ਚ ਰਹਿ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ। ਉਦੋਂ ਹੀ ਕਰ ਦਿੰਦਾ, ਪਰੰਤੂ ਮੈਂ ਇਹਨਾਂ ਦੇ ਸਾਹਮਣੇ ਵੀ ਸਵਾਲ ਰੱਖੇ ਸੀ ਵੀ ਮੇਰੀ ਆਹ ਕੈਬਨਿਟ ਸਾਹਿਬ ਤੋਂ, ਸੀਐਮ ਸਾਹਿਬ ਤੋਂ ਪੁੱਛ ਕੇ ਲਿਆ ਦਿਓ ਵੀ ਮੇਰੀਆਂ ਇਹ ਗੱਲਾਂ ਜਾਇਜ਼ ਨੇ, ਜੇ ਜਾਇਜ਼ ਨੇ ਤਾਂ ਮੈਨੂੰ ਹਾਂ ਨਾ ਉੱਤਰ ਦਿਓ। ਅੱਜ ਤੱਕ ਮੰਤਰੀ ਸਾਹਿਬ ਨੇ ਮੈਨੂੰ ਨਹੀਂ ਉਹਦਾ ਉੱਤਰ ਦਿੱਤਾ ਹਾਲੇ ਤੱਕ। ਹੋ ਸਕਦਾ ਉਹਨੂੰ ਕਿਸੇ ਨੇ ਅੱਗੇ ਨਾ ਦਿੱਤਾ, ਪਰ ਮੈਨੂੰ ਐਂ ਤਾਂ ਕਹਿੰਦੇ ਭਾਈ ਮੇਰੀ ਸੀਐਮ ਸਾਹਿਬ ਨੇ ਸੁਣੀ ਨਹੀਂ, ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕਰ ਸਕਦਾ।
ਅੱਛਾ, ਇੱਕ ਆ
ਬਲਕੌਰ ਜੀ, ਅੱਜ ਦਾ ਅੱਜ ਦਾ ਸਵਾਲ, ਖੁਸ਼ੀ ਦਿੱਤੀ ਹੈ ਪਰਮਾਤਮਾ ਨੇ ਦੁਬਾਰਾ, ਸਿੱਧੂ ਮੂਸੇਵਾਲੇ ਦਾ ਗਾਣਾ ਕਦੋਂ ਲੋਕਾਂ ਦੇ ਸਪੁਰਦ ਹੋ ਰਿਹਾ? ਲੋਕ ਬੜੀ ਡਿਮਾਂਡ ਕਰ ਰਹੇ, ਕੋਈ ਨਵਾਂ ਗਾਣਾ ਰਿਲੀਜ਼ ਹੋ ਰਿਹਾ ਜਲਦੀ?
ਦੇਖੋ ਜੀ, ਅਸੀਂ ਹੁਣ ਨਾ ਕੁਛ ਇਹਦੇ 'ਚ ਪ੍ਰੋਬਲਮ ਇਹ ਹੁੰਦੀਆਂ ਨੇ ਵੀ ਕਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ, ਜਿੱਦਾਂ ਸਟੈਫ ਲੰਡਨ ਆਈ ਸੀ ਆਪਣੇ ਕੋਲ ਯੂਕੇ ਤੋਂ, ਸਟੀਲ ਬੈਂਗਲ ਯੂਕੇ ਵਾਲੇ, ਉਹਨਾਂ ਨਾਲ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਛ। ਉਹ ਉਹ ਸਭ ਤੋਂ ਡੇਟਾ ਮੰਗ ਰਹੇ ਨੇ। ਉਹ ਜੀ ਉਹ ਪਹਿਲਾਂ ਰਿਲੀਜ਼ ਕਰਦੇ, ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡ ਦਾਂਗੇ।
ਇਹ ਲਗਭਗ ਕਦੋਂ ਕਰ ਸਕਦੇ ਜੀ?
ਹਾਂਜੀ, ਬਸ ਉਹਨਾਂ ਨਾਲ ਉਹਨਾਂ ਨਾਲ ਕੰਬੀਨੇਸ਼ਨ ਜਿਹਾ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿਆਂਗੇ।
ਲੋਕ ਉਮੀਦ ਕਰਦੇ ਕਿੰਨੀ ਜਲਦੀ?
ਤੇ ਨਾਮ ਦਾ ਫਾਈਨਲ ਹੋ ਗਿਆ ਜੀ? ਨਾਮ ਸ਼ੁਭਦੀਪ
ਬੱਚੇ ਦਾ
ਨਾਮ ਕੀ ਰੱਖ ਰਹੇ ਹੋ ਜੀ?
ਸਿੱਧੂ ਹੀ ਰੱਖਿਆ ਜਾਊ
ਨਾਮ, ਬੱਚੇ ਦਾ ਨਾਮ।
ਬੱਚੇ
ਨਾਮ ਜੀ?
ਨਾ?
ਦਾ।